ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਸਫ਼ਰ ਤੇ ਲੈ ਚੱਲੀ ਹਾਂ। ਬੇਸ਼ੱਕ ਤੁਹਾਨੂੰ ਮੰਜ਼ਿਲ ਮਿਲੇ ਜਾਂ ਨਾ ਮਿਲੇ, ਪਰ ਤੁਹਾਡਾ ਇਹ ਸਫ਼ਰ ਬਹੁਤ ਹੀ ਖੂਬਸੂਰਤ ਤੇ ਸਕੂਨ ਭਰਿਆ ਹੋਣ ਵਾਲਾ। ਬਸ ਅੱਖਾਂ ਬੰਦ ਕਰਕੇ ਕਿਸੇ ਸ਼ਾਂਤ ਜਗ੍ਹਾ ਤੇ ਬੈਠ ਕੇ ਮੇਰੇ ਇੱਕ ਇੱਕ ਲਫ਼ਜ਼ ਨੂੰ ਧਿਆਨ ਨਾਲ ਸੁਣਨਾ ਤੇ ਅਖੀਰ ਤੱਕ ਸੁਣਨਾ। ਚਲੋ ਹੁਣ ਸ਼ੁਰੂ ਕਰਦੇ ਹਾਂ। ਕਹਿੰਦੇ ਨੇ ਇੱਕ ਵਾਰ ਇੱਕ ਬ੍ਰਾਹਮਣ ਆਪਣੀ ਯਾਤਰਾ ਦੇ ਦੌਰਾਨ ਇੱਕ ਨਗਰ ਵਿੱਚੋਂ ਗੁਜ਼ਰ ਰਿਹਾ ਸੀ। ਨਗਰ ਵਿੱਚ ਬਣੇ ਵੱਡੇ ਵੱਡੇ ਆਲੀਸ਼ਾਨ ਜਿਹੜੇ ਉਹ ਘਰ ਸੀ ਨਾ, ਉਹਨਾਂ ਨੂੰ ਦੇਖ ਕੇ ਤੇ ਬ੍ਰਾਹਮਣ ਨੇ ਸੋਚਿਆ ਵੀ ਇੱਥੋਂ ਜਿਹੜੀ ਆ ਭਿੱਖਿਆ ਮੰਗਣੀ ਚਾਹੀਦੀ ਆ, ਤੇ ਉਹ ਉਹਨਾਂ ਦੇ ਦਰਵਾਜ਼ੇ ਤੇ ਗਿਆ, ਪਰ ਕਿਸੇ ਨੇ ਵੀ ਉਹਨੂੰ ਮੁੱਠੀ ਇੱਕ ਵੀ ਅਨਾਜ ਤੱਕ ਨਹੀਂ ਦਿੱਤਾ। ਆਖਰ ਦੁਪਹਿਰ ਹੋ ਗਈ। ਬ੍ਰਾਹਮਣ ਦੁਖੀ ਹੋ ਕੇ ਤੇ ਉਹ ਬੁੜਬੁੜਾਉਣ ਲੱਗਾ ਕਿ ਇੰਨੇ ਵੱਡੇ ਨਗਰ ਵਿੱਚ ਮੈਨੂੰ ਖਾਣ ਲਈ ਕਿਸੇ ਨੇ ਰੋਟੀ ਤੱਕ ਨਹੀਂ ਦਿੱਤੀ। ਬ੍ਰਾਹਮਣ ਜਿਹੜਾ ਬੜਬੜਾਉਂਦਾ ਚਲਿਆ ਜਾ ਰਿਹਾ ਸੀ ਤੇ ਐਨੇ ਦੇਰ ਨੂੰ ਇੱਕ ਸਿੱਧ ਸੰਤ ਜਿਹੜੇ ਸੀ, ਫਕੀਰ ਸੀ, ਉਹਨਾਂ ਦੀ ਨਿਗਾਹ ਜਿਹੜੀ ਉਹਦੇ ਤੇ ਪਈ। ਉਹਨਾਂ ਬ੍ਰਾਹਮਣ ਦੀ ਜਿਹੜੀ ਨਾ ਜਿਹੜਾ ਉਹ ਬੜਬੜਾਉਣ ਡਿਆ ਸੀ ਉਹਨੂੰ ਸੁਣ ਲਿਆ ਤੇ ਉਹਨਾਂ ਨੇ ਉਹਨੂੰ ਕਿਹਾ ਵੀ ਤੂੰ ਮਨੁੱਖਾਂ ਕੋਲੋਂ ਭਿਕਸ਼ਾ ਮੰਗ। ਹਾਂ, ਭਿੱਖਿਆ ਜਿਹੜੀ ਮੰਗਣੀ ਆ ਉਹ ਮਨੁੱਖਾਂ ਕੋਲੋਂ ਮੰਗ, ਤੇ ਪਸ਼ੂਆਂ ਕੋਲੋਂ ਕਿਉਂ ਮੰਗਦਾ ਪਿਆ? ਪਸ਼ੂ ਤੈਨੂੰ ਥੋੜ੍ਹੀ ਜਿਹੜੀ ਭਿੱਖਿਆ ਦੇਣਗੇ। ਇਹ ਸੁਣ ਕੇ ਜਿਹੜਾ ਉਹ ਬ੍ਰਾਹਮਣ ਸੀ ਨਾ, ਉਹ ਹੈਰਾਨ ਪਰੇਸ਼ਾਨ ਰਹਿ ਗਿਆ। ਉਹਨੇ ਉਹ ਸੰਤ ਨੂੰ ਬੋਲਿਆ ਵੀ ਮਹਾਤਮਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਨਗਰ 'ਚ ਜਿਹੜੇ ਰਹਿਣ ਵਾਲੇ ਲੋਕੀ ਆ ਉਹ ਮਨੁੱਖ ਹੀ ਤਾਂ ਹੈਗੇ ਆ, ਜਿਨ੍ਹਾਂ ਕੋਲੋਂ ਮੈਂ ਜਿਹੜੀ ਆ ਭਿੱਖਿਆ ਮੰਗੀ ਆ। ਫਿਰ ਉਹ ਜਿਹੜੇ ਸੰਤ ਸੀ ਨਾ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸਰੀਰ ਰੂਪੀ ਆ ਨਾ ਮਨੁੱਖ ਦਿਖਾਈ ਦਿੰਦੇ ਪਏ ਆ, ਇਹਨਾਂ ਦੇ ਅੰਦਰ ਮਨੁੱਖ ਨਹੀਂ ਹੈਗਾ, ਤੇ ਜੋ ਇਹਨਾਂ ਦੇ ਪਿਛਲੇ ਜਨਮਾਂ ਦੇ ਹਿਸਾਬ ਨਾਲ ਨਾ ਉੱਦਾਂ ਹੀ ਜੀ ਰਹੇ ਆ। ਕੋਈ ਸੱਪ ਦੀ ਜੂਨੀ ਤੋਂ ਆਇਆ ਵਾ ਤੇ ਕੋਈ ਸ਼ੇਰ ਦੀ ਤੋਂ ਆਇਆ, ਤੇ ਉਹਨਾਂ ਦੀ ਜਿਹੜੀ ਆ ਅੰਦਰ ਇਹਨਾਂ ਦੀ ਸੋਚ ਹੈਗੀ ਆ, ਬਸ ਇਹਨਾਂ ਦੀ ਬਸ ਇਹਨਾਂ ਦਾ ਸਰੀਰ ਮਨੁੱਖ ਦਾ ਵਾ, ਤੇ ਪਰ ਇਹਨਾਂ 'ਚ ਮਾਨਵਤਾ ਜਿਹੜੀ ਉਹ ਨਹੀਂ ਆਈ ਹੈਗੀ। ਜਦੋਂ ਤੱਕ ਮਨੁੱਖ ਦੇ ਵਿੱਚ ਮਾਨਵਤਾ ਦਾ ਭਾਵ ਨਹੀਂ ਆਉਂਦਾ, ਉਦੋਂ ਤੱਕ ਮਨੁੱਖ ਜਿਹੜਾ ਦੂਜਿਆਂ ਦੇ ਦਰਦ ਨੂੰ ਨਹੀਂ ਸਮਝ ਸਕਦਾ। ਤੇ ਉਹ ਆਂਦਾ ਤੂੰ ਜਿਹੜੇ ਨਾ ਇਨਸਾਨਾਂ ਕੋਲੋਂ ਨਹੀਂ ਭਿੱਖਿਆ ਮੰਗੀ, ਤੂੰ ਤੇ ਪਸ਼ੂਆਂ ਕੋਲੋਂ ਭਿੱਖਿਆ ਮੰਗੀ ਆ। ਜਦੋਂ ਸੰਤ ਨੇ ਬ੍ਰਾਹਮਣ ਨੂੰ ਇਹ ਕਿਹਾ ਵੀ ਬ੍ਰਾਹਮਣ ਦੇਖ, ਮੈਂ ਤੈਨੂੰ ਥੋੜ੍ਹਾ ਜਿਹਾ ਜਲ ਦਿੰਨਾ, ਤੂੰ ਇਹ ਜਲ ਦੇ ਛਿੱਟੇ ਜਿਹੜੇ ਨਾ ਆਪਣੀਆਂ ਅੱਖਾਂ ਤੇ ਮਾਰ ਲਾ। ਇਹਦੇ ਬਾਅਦ ਨਾ ਜਦੋਂ ਵੀ ਤੂੰ ਕੋਈ ਮਨੁੱਖ ਤੈਨੂੰ ਦਿਖੇ ਨਾ ਤੇ ਉਹਦੇ ਕੋਲੋਂ ਭਿਕਸ਼ਾ ਮੰਗਣਾ, ਫਿਰ ਦੇਖਣਾ ਕੀ ਹੁੰਦਾ। ਸੰਤ ਨੇ ਇੱਕ ਬੋਤਲ 'ਚ ਉਹਨੂੰ ਜਿਹੜਾ ਜਲ ਸੀ ਨਾ ਉਹ ਦੇ ਦਿੱਤਾ, ਤੇ ਬ੍ਰਾਹਮਣ ਨੇ ਥੋੜ੍ਹਾ ਜਿਹਾ ਜਲ ਜਿਹੜਾ ਸੀ ਆਪਣੀਆਂ ਅੱਖਾਂ ਦੇ ਉੱਤੇ ਮਾਰਿਆ ਤੇ ਬਾਕੀ ਦਾ ਆਪਣੇ ਝੋਲੇ 'ਚ ਪਾ ਲਿਆ। ਹੁਣ ਬ੍ਰਾਹਮਣ ਜਿੱਥੇ ਪਹਿਲਾਂ ਗਿਆ ਸੀ ਨਾ, ਉੱਥੇ ਦੁਬਾਰਾ ਗਿਆ ਤੇ ਉਹਨੂੰ ਨਜ਼ਰ ਆਇਆ ਵੀ ਵਾਕਿਆ ਹੀ ਇਹ ਤੇ ਜਿਹੜਾ ਸਾਹਮਣੇ ਮਨੁੱਖ ਖਲੋਤਾ ਨਾ, ਆਦਮੀ ਖਲੋਤਾ, ਇਹ ਤੇ ਕੁੱਤਾ ਵਾ, ਕੋਈ ਬਿੱਲੀ ਸੀ, ਕੋਈ ਸੱਪ ਸੀ। ਤੇ ਜਿਹੜਾ ਪੂਰਾ ਨਗਰ ਸੀ ਨਾ ਉਹ ਉਹਨੂੰ ਲੱਗਾ ਇਹ ਤੇ ਜਾਨਵਰਾਂ ਨਾਲ ਭਰਿਆ ਪਿਆ ਵਾ।
ਘੁੰਮਦੇ ਘੁੰਮਦੇ ਉਹ ਬ੍ਰਾਹਮਣ ਥੋੜ੍ਹਾ ਹੋਰ ਅੱਗੇ ਗਿਆ ਤੇ ਉਹਨੇ ਵੇਖਿਆ ਵੀ ਇੱਕ ਜਿਹੜਾ ਮੋਚੀ ਸੀ ਨਾ, ਉਹ ਜੁੱਤੀਆਂ ਗੰਢ ਰਿਹਾ ਸੀ। ਤੇ ਬ੍ਰਾਹਮਣ ਨੇ ਉਹਨੂੰ ਧਿਆਨ ਨਾਲ ਵੇਖਿਆ ਤੇ ਉਹ ਜਿਹੜਾ ਮੋਚੀ ਸੀ ਨਾ, ਉਹਦੇ 'ਚ ਉਹਨੂੰ ਮਨੁੱਖ ਦਿਖਿਆ, ਉਹਦੀ ਮਨੁੱਖਤਾ ਦਿਖੀ। ਬ੍ਰਾਹਮਣ ਨੇ ਉਹਦੇ ਕੋਲ ਜਾ ਕੇ ਕਿਹਾ ਵੀ ਭਾਈ, ਤੇਰਾ ਤੇ ਜਿਹੜਾ ਇਹ ਕੰਮ ਆ ਨਾ ਬਹੁਤ ਹਲਕਾ ਵਾ, ਤੇ ਮੈਂ ਬ੍ਰਾਹਮਣ ਆ ਤੇ ਮੈਨੂੰ ਬਹੁਤ ਭੁੱਖ ਲੱਗੀ ਆ, ਲੇਕਿਨ ਤੇਰੇ ਹੱਥ ਦਾ ਮੈਂ ਖਾ ਨਹੀਂ ਸਕਦਾ, ਫਿਰ ਵੀ ਮੈਂ ਤੇਰੇ ਕੋਲੋਂ ਖਾਣ ਨੂੰ ਕੁਛ ਮੰਗਦਾ, ਕਿਉਂਕਿ ਮੈਨੂੰ ਤੇਰੇ 'ਚ ਮਨੁੱਖਤਾ ਦਿਸੀ ਆ। ਇਹ ਸੁਣਦੇ ਸਾਰ ਜਿਹੜਾ ਮੋਚੀ ਸੀ ਨਾ, ਉਹ ਬ੍ਰਾਹਮਣ ਦੇ ਪੈਰਾਂ 'ਚ ਡਿੱਗ ਪਿਆ ਤੇ ਉਹ ਕਹਿਣ ਲੱਗਾ ਕਿ ਮੇਰੇ ਬਹੁਤ ਵੱਡੇ ਭਾਗ ਆ, ਮੈਨੂੰ ਤੁਹਾਨੂੰ ਭੋਜਨ ਛਕਾਉਣ ਦਾ ਜਿਹੜਾ ਵਾ ਮੌਕਾ ਮਿਲ ਰਿਹਾ ਵਾ। ਇਹ ਕਹਿ ਕੇ ਜਿਹੜਾ ਮੋਚੀ ਸੀ ਨਾ ਉੱਠਿਆ, ਉਹਦੇ ਪਾਸ ਜਿੰਨੇ ਵੀ ਪੈਸੇ ਥੋੜ੍ਹੇ ਬਹੁਤੇ ਇਕੱਠੇ ਹੋਏ ਸੀ ਨਾ, ਉਹ ਲੈ ਕੇ ਉਹ ਇੱਕ ਮਠਿਆਈ ਦੀ ਦੁਕਾਨ ਤੇ ਗਿਆ ਤੇ ਉਹਨੇ ਮਠਿਆਈ ਵਾਲੇ ਨੂੰ ਕਿਹਾ ਵੀ ਇਹ ਜਿਹੜੇ ਮੇਰੇ ਭਗਵਾਨ ਆਏ ਆ ਨਾ, ਇਹ ਭੁੱਖੇ ਆ, ਇਹਨਾਂ ਦੀ ਸੇਵਾ ਕਰ ਦਿਓ। ਤੇ ਮੋਚੀ ਨੇ ਸਾਰੇ ਆਪਣੇ ਇਕੱਠੇ ਕੀਤੇ ਪੈਸੇ ਜਿਹੜੇ ਨਾ ਉਹ ਮਠਿਆਈ ਵਾਲੇ ਨੂੰ ਦਿੰਦੇ ਹੋਏ ਕਿਹਾ ਵੀ ਇਹਨਾਂ ਪੈਸਿਆਂ ਦਾ ਜੋ ਵੀ ਆ ਸਕਦਾ ਨਾ ਉਹ ਇਹ ਬ੍ਰਾਹਮਣ ਨੂੰ ਦੇ ਦੇ, ਮੈਂ ਥੋੜ੍ਹੀ ਦੇਰ ਚ ਆਉਣਾ ਵਾ। ਇੰਨਾ ਕਹਿ ਕੇ ਨਾ ਮੋਚੀ ਆਪਣੇ ਘਰ ਚਲਾ ਗਿਆ ਤੇ ਉੱਥੇ ਨਾ ਆਪਣੇ ਉਹਨੇ ਇੱਕ ਹੱਥ ਨਾਲ ਨਾ ਜੋੜੀ ਜੁੱਤੀਆਂ ਦੀ ਬਣਾਈ ਸੀ ਤੇ ਉਹ ਲੈ ਕੇ ਆ ਗਿਆ ਤੇ ਉਹ ਨਾ ਆਣ ਕੇ ਚੁਰਾਹੇ ਤੇ ਖੜਾ ਹੋ ਗਿਆ ਤੇ ਉਹਨੂੰ ਵੇਚਣ ਲਈ ਹੋਕੇ ਮਾਰਨ ਲੱਗ ਪਿਆ। ਤੇ ਉਸ ਨਗਰ ਦਾ ਜਿਹੜਾ ਰਾਜਾ ਸੀ ਨਾ, ਉਹ ਸੋਹਣੀਆਂ ਸੋਹਣੀਆਂ ਜੁੱਤੀਆਂ ਪਾਉਣ ਦਾ ਬਹੁਤ ਸ਼ੌਕੀਨ ਸੀ। ਤੇ ਉਸ ਰਾਜੇ ਨੇ ਨਾ ਆਪਣੇ ਮੰਤਰੀ ਨੂੰ ਕਿਹਾ ਹੈ ਕਿ ਜੇ ਤੂੰ ਮੇਰੇ ਪੈਰਾਂ ਲਈ ਕੋਈ ਵਧੀਆ ਜਿਹੇ ਨਾਪ ਦੀ ਜੁੱਤੀ ਲੈ ਕੇ ਆਵੇਂਗਾ ਨਾ, ਤੇ ਜੁੱਤੀ ਮੈਂ ਬਣਾਉਣ ਵਾਲੇ ਨੂੰ ਤੇ ਤੈਨੂੰ ਦੋਵਾਂ ਨੂੰ ਇਨਾਮ ਦਊਂਗਾ। ਮੰਤਰੀ ਆਪਣੇ ਸਿਪਾਹੀ ਲੈ ਕੇ ਨਾ ਉਹ ਬਾਜ਼ਾਰ 'ਚ ਨਿਕਲਿਆ, ਉਹ ਨਗਰ ਦੇ ਬਾਜ਼ਾਰ ਵਿੱਚ। ਤੇ ਉੱਥੇ ਜਿਹੜਾ ਮੰਤਰੀ ਸੀ ਨਾ, ਉਹਦੀ ਨਜ਼ਰ ਨਾ ਉਹ ਮੋਚੀ ਤੇ ਪਈ, ਜਿਹੜਾ ਕਿ ਅਸਲੀ ਮਨੁੱਖ ਸੀ, ਅਸਲੀ ਰੱਬ ਦਾ ਪਿਆਰਾ ਸੀ, ਤੇ ਉਹਦੀਆਂ ਅੱਖਾਂ ਵਿੱਚ ਨਾ ਪ੍ਰੇਮ ਦੇ ਭਾਵ ਹੈਗੇ ਸੀ। ਮੰਤਰੀ ਉਹਦੇ ਕੋਲ ਗਿਆ ਤੇ ਉਹਨੂੰ ਕਹਿਣ ਲੱਗਾ ਵੀ ਇਹ ਜਿਹੜੀ ਆ ਨਾ ਜੁੱਤੀ, ਇਹਨੂੰ ਲੈ ਕੇ ਨਾ ਮਹਿਲ 'ਚ ਚੱਲ। ਤੇ ਮੋਚੀ ਕਹਿਣ ਲੱਗਾ ਵੀ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਆ, ਵੀ ਮੈਂ ਕੁਛ ਗਲਤ ਕੀਤਾ ਵਾ? ਤੇ ਮੰਤਰੀ ਨੇ ਕਿਹਾ ਨਹੀਂ, ਇਹ ਜੁੱਤੀ ਜਿਹੜੀ ਤੂੰ ਫੜੀ ਆ ਨਾ ਹੱਥ 'ਚ ਬਹੁਤ ਹੀ ਪਿਆਰੀ ਆ, ਤੇ ਜੇ ਜੁੱਤੀ ਇਹ ਰਾਜਾ ਨੂੰ ਪਸੰਦ ਆ ਗਈ ਨਾ, ਉਹ ਤੈਨੂੰ ਵੀ ਇਨਾਮ ਦਊਗਾ ਤੇ ਮੈਨੂੰ ਵੀ ਇਨਾਮ ਦਊਗਾ। ਮੰਤਰੀ ਜਿਹੜਾ ਵਾ ਉਹ ਜੁੱਤੀ ਤੇ ਮੋਚੀ ਨੂੰ ਲੈ ਕੇ ਰਾਜਾ ਦੇ ਕੋਲ ਚਲਾ ਗਿਆ। ਰਾਜਾ ਜਿਹੜਾ ਉਹਨੂੰ ਜੁੱਤੀ ਬਹੁਤ ਹੀ ਪਸੰਦ ਆਈ। ਰਾਜਾ ਨੇ ਜਦੋਂ ਜੁੱਤੀ ਉਹ ਪਾਈ ਨਾ, ਉਹਨੂੰ ਇੱਦਾਂ ਲੱਗਾ ਵੀ ਇਹ ਜੁੱਤੀ ਜਿਹੜੀ ਸਪੈਸ਼ਲੀ ਰਾਜਾ ਲਈ ਬਣੀ ਸੀ। ਰਾਜਾ ਨੇ ਕਿਹਾ, ਇੰਨੀ ਸੁੰਦਰ ਜਿਹੜੇ ਜੁੱਤੀਆਂ ਦਾ ਜੋੜਾ ਵਾ, ਮੈਂ ਪਹਿਲੀ ਵਾਰ ਪਾਇਆ ਵਾ, ਇਹ ਕਿਹਨੇ ਬਣਾਈ ਆ? ਰਾਜਾ ਦਾ ਜਿਹੜਾ ਮੰਤਰੀ ਉਹ ਬੋਲਿਆ, ਹਜ਼ੂਰ, ਇਹ ਮੋਚੀ ਬਾਹਰ ਹੀ ਖੜਾ ਸੀ ਤੇ ਉੱਥੇ ਜੁੱਤੀ ਵੇਚਣ ਲਈ ਹੋਕਾ ਦੇ ਰਿਹਾ ਸੀ। ਰਾਜਾ ਨੇ ਕਿਹਾ ਵੀ ਉਹਨੂੰ ਅੰਦਰ ਲੈ ਕੇ ਆਓ। ਉਹਨੂੰ ਵੇਖ ਕੇ ਰਾਜਾ ਕਹਿਣ ਲੱਗਾ ਵੀ ਇੱਕ ਜੋੜੇ ਦੀ ਕੀਮਤ ਜਿਹੜੀ ਬਾਰਾਂ ਆਨੇ ਹੁੰਦੀ ਆ, ਪਰ ਮੈਨੂੰ ਇਹ ਜਿਹੜੀ ਤੇਰੀ ਜੁੱਤੀ ਨਾ ਬਹੁਤ ਪਸੰਦ ਆਈ ਆ ਤੇ ਮੈਂ ਤੈਨੂੰ ਇਹ ਤੋਂ ਵੱਡਾ ਇਨਾਮ ਦੇਣਾ ਚਾਹੁੰਦਾ। ਰਾਜਾ ਨੇ ਨਾ ਇੱਕ ਸੋਨੇ ਦੀ ਅਸ਼ਰਫੀ ਜਿਹੜੀ ਨਾ ਉਹ ਮੋਚੀ ਨੂੰ ਦੇ ਦਿੱਤੀ ਤੇ ਮੋਚੀ ਕਹਿਣ ਲੱਗਾ ਵੀ ਰਾਜਾ ਸਾਹਿਬ ਜਰਾ ਠਹਿਰ ਜਾਓ, ਇਹ ਜੁੱਤੀ ਮੇਰੀ ਨਹੀਂ ਹੈ, ਇਹ ਜਿਹਦੀ ਵੀ ਆ ਮੈਂ ਉਹਨੂੰ ਲੈ ਕੇ ਨਾ ਆਉਣਾ ਤੁਹਾਡੇ ਕੋਲ। ਤੇ ਉਹ ਮੋਚੀ ਬਾਹਰ ਗਿਆ ਤੇ ਉਹ ਬ੍ਰਾਹਮਣ ਨੂੰ ਲੈ ਆਇਆ। ਜਦੋਂ ਉਹ ਰਾਜਾ ਦੇ ਕੋਲ ਲੈ ਕੇ ਆਇਆ ਨਾ, ਤੇ ਰਾਜਾ ਨੂੰ ਉਹਨੇ ਕਿਹਾ ਵੀ ਰਾਜਾ ਸਾਹਿਬ, ਇਹ ਜੁੱਤੀ ਇਹਨਾਂ ਦੀ ਆ। ਰਾਜਾ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਰਾਜਾ ਨੇ ਕਿਹਾ ਵੀ ਇਹ ਤੇ ਇੱਕ ਬ੍ਰਾਹਮਣ ਆ, ਇਹ ਜੁੱਤੀ ਇਹਦੀ ਕਿੱਦਾਂ ਹੋ ਸਕਦੀ ਆ? ਤੇ ਹੁਣ ਰਾਜਾ ਨੇ ਬ੍ਰਾਹਮਣ ਨੂੰ ਪੁੱਛਿਆ ਤੇ ਬ੍ਰਾਹਮਣ ਨੇ ਕਿਹਾ, ਮਹਾਰਾਜ, ਮੈਂ ਤੇ ਬ੍ਰਾਹਮਣ ਆ, ਮੈਂ ਤੇ ਯਾਤਰਾ ਕਰਨ ਤੇ ਨਿਕਲਿਆ ਸੀ। ਤੇ ਰਾਜਾ ਨੇ ਮੋਚੀ ਨੂੰ ਕਿਹਾ ਵੀ ਜੁੱਤੀ ਤੂੰ ਵੇਚ ਰਿਹਾ? ਤੇ ਮੋਚੀ ਨੇ ਕਿਹਾ, ਰਾਜਨ, ਵੀ ਜਦੋਂ ਇਹ ਬ੍ਰਾਹਮਣ ਮੇਰੇ ਕੋਲ ਆਏ ਸੀ ਨਾ, ਇਹਨਾਂ ਨੂੰ ਬਹੁਤ ਭੁੱਖ ਲੱਗੀ ਸੀ ਤੇ ਮੇਰੇ ਕੋਲ ਜਿੰਨੇ ਪੈਸੇ ਇਕੱਠੇ ਹੋਏ ਸੀ ਉਹਨਾਂ ਨਾਲ ਇਹਨਾਂ ਨੂੰ ਖਾਣ ਨੂੰ ਜਿਹੜੀ ਮਠਿਆਈ ਲੈ ਦਿੱਤੀ। ਤੇ ਫਿਰ ਮੈਂ ਸੋਚਿਆ ਵੀ ਜੁੱਤੀ ਵੇਚ ਕੇ ਜੋ ਪੈਸੇ ਮਿਲਣਗੇ ਨਾ, ਮੈਂ ਇਹ ਬ੍ਰਾਹਮਣ ਨੂੰ ਦੇ ਦੂੰਗਾ, ਇਸ ਲਈ ਮੈਂ ਇਹ ਬ੍ਰਾਹਮਣ ਨੂੰ ਆਪਣੇ ਨਾਲ ਲੈ ਆਇਆ। ਮੋਚੀ ਨੇ ਫਿਰ ਕਿਹਾ ਕਿ ਰਾਜਨ, ਪਤਾ ਨਹੀਂ ਮੈਂ ਕੋਈ ਪਿਛਲੇ ਜਨਮ ਵਿੱਚ ਦਾਨ ਕਰਨ ਦਾ ਸੰਕਲਪ ਕੀਤਾ ਹੋਊਗਾ ਤੇ ਫਿਰ ਮੈਂ ਮੁੱਕਰ ਗਿਆ ਹੋਊਗਾ, ਇਸ ਲਈ ਤਾਂ ਮੈਨੂੰ ਮੋਚੀ ਦਾ ਜਿਹੜਾ ਜਾਮਾ ਮਿਲਿਆ ਵਾ, ਤੇ ਜੇ ਮੈਂ ਹੁਣ ਫੇਰ ਮੁੱਕਰ ਗਿਆ ਤੇ ਫਿਰ ਪਤਾ ਨਹੀਂ ਮੇਰੀ ਕੀ ਦੁਰਗਤ ਹੋਊਗੀ। ਇਸ ਲਈ ਰਾਜਨ, ਇਹ ਜਿਹੜੇ ਰੁਪਈਏ ਆ ਨਾ, ਇਹ ਮੇਰੇ ਨਹੀਂ ਆ, ਤੇ ਮੇਰੇ ਮਨ 'ਚ ਅਚਾਨਕ ਹੀ ਆਇਆ ਸੀ ਵੀ ਇਹ ਮੈਂ ਜੁੱਤੀ ਦੇ ਪੈਸੇ ਜਿਹੜੇ ਨਾ ਬ੍ਰਾਹਮਣ ਨੂੰ ਦੇ ਦੂੰਗਾ, ਤੇ ਤੁਸੀਂ ਜਿਹੜਾ ਨਾ ਬਾਰਾਂ ਆਨੇ ਦੀ ਜਗ੍ਹਾ ਤੇ ਸੋਨੇ ਦਾ ਇੱਕ ਸਿੱਕਾ ਦੇ ਦਿੱਤਾ, ਤੇ ਇਹ ਮੈਂ ਕਿੱਦਾਂ ਰੱਖ ਸਕਦਾ ਵਾਂ? ਮੈਂ ਸੋਚ ਲਿਆ ਵਾ, ਮੈਂ ਜੁੱਤੀ ਕਿੰਨੇ ਦੀ ਵੀ ਵਿਕੇ ਨਾ, ਉਹ ਸਾਰੇ ਪੈਸੇ ਮੈਂ ਬ੍ਰਾਹਮਣ ਨੂੰ ਦੇਣੇ ਆ। ਰਾਜਾ ਨੇ ਮੋਚੀ ਨੂੰ ਕਿਹਾ ਵੀ ਤੇਰੀ ਆਰਥਿਕ ਜਿਹੜੀ ਸਥਿਤੀ ਆ, ਵੀ ਤੂੰ ਇੰਨਾ ਗਰੀਬ ਹੈਗਾ, ਉਹ ਚੰਗੀ ਨਹੀਂ ਹੈਗੀ, ਤੇ ਫਿਰ ਵੀ ਤੇਰੇ ਮਨ 'ਚ ਕੋਈ ਲਾਲਚ ਨਹੀਂ ਜਾਗਿਆ, ਵੀ ਤੇਰੇ ਅੰਦਰ ਇੰਨੀ ਇਮਾਨਦਾਰੀ ਹੈ, ਇੰਨੀ ਮਾਨਵਤਾ ਵਾ, ਵੀ ਤੈਨੂੰ ਸੋਨੇ ਦਾ ਸਿੱਕਾ ਦੇਖ ਕੇ ਵੀ ਉਹ ਨਹੀਂ ਪਿਘਲੀ, ਵੀ ਤੈਨੂੰ ਕੌਣ ਸਿਖਾਉਂਦਾ ਵਾ, ਵੀ ਇਹ ਸਭ ਕੁਝ ਤੂੰ ਕਿੱਥੋਂ ਸਿੱਖਿਆ, ਤੇ ਇਹ ਜਿਹੜਾ ਬ੍ਰਾਹਮਣ ਆ, ਇਹਦੇ ਨਾਲ ਤੇਰਾ ਮੇਲ ਕਿਸ ਤਰ੍ਹਾਂ ਹੋਇਆ? ਮੋਚੀ ਨੇ ਕਿਹਾ, ਰਾਜਨ, ਮੈਂ ਆਪਣੇ ਗੁਰੂ ਦੇ ਸਤਸੰਗ ਨੂੰ ਹਮੇਸ਼ਾ ਸੁਣਦਾ ਹੁੰਦਾ ਵਾਂ। ਮੇਰੇ ਗੁਰੂ ਨੇ ਮੈਨੂੰ ਹਮੇਸ਼ਾ ਸਮਝਾਇਆ ਕਿ ਜਦੋਂ ਵੀ ਕੋਈ ਪੀੜਾ 'ਚ ਦਿਖੇ, ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਦੀ ਵੀ ਬੇਈਮਾਨੀ ਦੀ ਕਮਾਈ ਜਿਹੜੀ ਉਹ ਘਰ ਨਹੀਂ ਲਿਆਉਣੀ ਚਾਹੀਦੀ। ਇਹ ਸੁਣ ਕੇ ਰਾਜਾ ਹੈਰਾਨ ਥਾ ਔਰ ਸੋਚਣ ਲੱਗਾ ਵੀ ਕਿੰਨਾ ਮਹਾਨ ਆ ਤੇ ਇਹਦਾ ਗੁਰੂ ਕਿੰਨਾ ਮਹਾਨ ਹੋਊਗਾ। ਫਿਰ ਬ੍ਰਾਹਮਣ ਨੂੰ ਪੁੱਛਿਆ ਵੀ ਐਨੇ ਵੱਡੇ ਨਗਰ ਵਿੱਚ ਤੈਨੂੰ ਇਹ ਗਰੀਬ ਮੋਚੀ ਹੀ ਮਿਲਿਆ ਭਿੱਖਿਆ ਮੰਗਣ ਨੂੰ, ਤੂੰ ਇਹਦੇ ਕੋਲੋਂ ਹੀ ਭਿੱਖਿਆ ਕਿਉਂ ਮੰਗੀ? ਤੇ ਬ੍ਰਾਹਮਣ ਨੇ ਕਿਹਾ, ਮਹਾਰਾਜ, ਮੈਂ ਇਸ ਨਗਰ 'ਚ ਬਣੇ ਬਹੁਤ ਵੱਡੇ ਵੱਡੇ ਆਲੀਸ਼ਾਨ ਘਰਾਂ ਦੇ ਦਰਵਾਜ਼ਿਆਂ ਤੇ ਜਾ ਕੇ ਮੈਂ ਭਿੱਖਿਆ ਮੰਗੀ, ਪਰੰਤੂ ਕਿਸੇ ਨੇ ਵੀ ਮੈਨੂੰ ਇੱਕ ਮੁੱਠੀ ਅਨਾਜ ਤੱਕ ਨਹੀਂ ਦਿੱਤਾ। ਫਿਰ ਮੈਨੂੰ ਇੱਕ ਸੰਤ ਮਿਲੇ, ਉਹਨਾਂ ਨੇ ਮੈਨੂੰ ਇਹ ਜਲ ਦਿੱਤਾ। ਉਹਨਾਂ ਕਿਹਾ ਕਿ ਇਹਨੂੰ ਆਪਣੀ ਅੱਖਾਂ ਤੇ ਛਿੱਟੇ ਜਦੋਂ ਵੀ ਮਾਰੂੰਗਾ ਨਾ, ਤੈਨੂੰ ਜਿਹੜਾ ਅਸਲੀ ਰੱਬ ਦਾ ਪਿਆਰਾ ਹੋਊਗਾ ਨਾ, ਉਹ ਤੈਨੂੰ ਮਿਲ ਜਾਊਗਾ, ਉਹ ਤੈਨੂੰ ਦਿਖ ਜਾਊਗਾ। ਤੇ ਜਦੋਂ ਇਹ ਜਲ ਦੇ ਛਿੱਟੇ ਮੈਂ ਆਪਣੇ ਅੱਖਾਂ ਤੇ ਮਾਰੇ ਤੇ ਮੈਂ ਵੇਖਿਆ ਵੀ ਇਸ ਨਗਰ ਵਿੱਚ ਕੋਈ ਕੁੱਤਾ ਘੁੰਮ ਰਿਹਾ, ਕੋਈ ਸੱਪ ਆ, ਕੋਈ ਬੈਲ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਜਾਨਵਰ ਇੱਥੇ ਇਕੱਠੇ ਹੋਏ ਨਜ਼ਰ ਆਉਣ ਲੱਗੇ। ਤੇ ਜਦੋਂ ਇਹ ਮੈਂ ਮੋਚੀ ਕੋਲ ਗਿਆ ਤੇ ਮੈਨੂੰ ਇਹ ਰੱਬ ਦਾ ਪਿਆਰਾ ਦਿਸਿਆ, ਮੈਨੂੰ ਇਹ ਇਨਸਾਨ ਦਿਸਿਆ।
ਇਸ ਲਈ ਮੈਂ ਇਸ ਮੋਚੀ ਕੋਲੋਂ ਭੋਜਨ ਮੰਗਿਆ ਵੀ ਮੈਨੂੰ ਕੁਝ ਖਾਣ ਨੂੰ ਦੇ ਦਿਓ। ਇਹ ਸੁਣ ਕੇ ਰਾਜਾ ਨੇ ਕਿਹਾ ਵੀ ਮੈਨੂੰ ਵੀ ਉਹ ਜਲ ਦੇ, ਮੈਂ ਵੀ ਦੇਖਾਂ ਵੀ ਕੌਣ ਇੱਥੇ ਕੀ ਆ। ਤੇ ਰਾਜਾ ਨੇ ਜਲ ਦੇ ਛਿੱਟੇ ਆਪਣੀਆਂ ਅੱਖਾਂ ਤੇ ਮਾਰੇ। ਇਹਦੇ ਬਾਅਦ ਰਾਜਾ ਨੂੰ ਖੁਦ ਦੇ ਦਰਬਾਰ ਵਿੱਚ ਕੋਈ ਲੋਮੜੀ ਦਿਖੀ, ਕੋਈ ਭੇੜੀਆ ਦਿਖਿਆ, ਕੋਈ ਹਾਥੀ ਦਿਖਿਆ ਤੇ ਕੋਈ ਕੁਛ। ਰਾਜਾ ਇਹ ਸੋਚ ਕੇ ਬਹੁਤ ਹੈਰਾਨ ਹੋ ਗਿਆ, ਇੱਥੇ ਤੇ ਪਸ਼ੂਆਂ ਨਾਲ ਦਰਬਾਰ ਭਰਿਆ ਪਿਆ ਵਾ। ਤੇ ਫਿਰ ਹੁਣ ਰਾਜਾ ਨੂੰ ਲੱਗਾ ਵੀ ਜੇ ਇਹ ਸਾਰੇ ਪਸ਼ੂ ਆ ਤੇ ਮੈਂ ਕੀ ਆ, ਮੈਂ ਕੌਣ ਆ? ਰਾਜਾ ਨੇ ਨਾ ਇੱਕ ਸ਼ੀਸ਼ਾ ਮੰਗਵਾਇਆ ਤੇ ਉਹਦੇ 'ਚ ਆਪਣਾ ਚਿਹਰਾ ਦੇਖਿਆ। ਰਾਜੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਰਾਜਾ ਨੇ ਆਪਣੇ ਆਪ ਨੂੰ ਖੁਦ ਨੂੰ ਸ਼ੇਰ ਦੇ ਰੂਪ 'ਚ ਵੇਖਿਆ। ਰਾਜਾ ਨੇ ਸੋਚਿਆ, ਸਾਰੇ ਜੰਗਲ ਦੇ ਜਿਹੜੇ ਆ ਪ੍ਰਾਣੀ ਤੇ ਜੰਗਲ ਦਾ ਮੈਂ ਰਾਜਾ ਸ਼ੇਰ, ਮੈਂ ਇਹਨਾਂ ਦਾ ਰਾਜਾ ਬਣ ਕੇ ਬੈਠਾ ਹੋਇਆ ਵਾਂ। ਰਾਜਾ ਨੇ ਬ੍ਰਾਹਮਣ ਨੂੰ ਕਿਹਾ, ਉਹ ਜਿਹੜੇ ਸਿੱਧ ਮਹਾਂਪੁਰਸ਼ ਆ, ਉਹ ਸੰਤ ਆ, ਉਹ ਕਿੱਥੇ ਆ ਜਿਨ੍ਹਾਂ ਨੇ ਤੈਨੂੰ ਇਹ ਜਲ ਦਿੱਤਾ ਸੀ? ਇਹੋ ਜਿਹੇ ਮਹਾਂਪੁਰਸ਼ ਤੇ ਬੜੀ ਕਠਿਨਾਈ ਨਾਲ ਮਿਲਦੇ ਆ। ਬ੍ਰਾਹਮਣ ਨੇ ਰਾਜਾ ਨੂੰ ਉਸ ਸੰਤ ਨਾਲ ਮਿਲਵਾਇਆ। ਰਾਜਾ ਉਹਦੇ ਪੈਰਾਂ 'ਚ ਡਿੱਗ ਪਿਆ। ਸੰਤ ਕਹਿਣ ਲੱਗੇ, ਰਾਜਨ, ਮਨੁੱਖ ਦੀ ਮਨੁੱਖਤਾ ਨੂੰ ਪਹਿਚਾਨਣ ਲਈ ਉਹਦਾ ਜਿਹੜਾ ਵਿਹਾਰ ਹੁੰਦਾ ਨਾ, ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਜੋ ਮਨੁੱਖ ਕਿਸੇ ਦੂਸਰੇ ਦੀ ਪੀੜ ਨੂੰ ਦੇਖ ਕੇ ਦੁਖੀ ਹੋ ਜਾਏ, ਕਿਸੇ ਦੀ ਖੁਸ਼ੀ 'ਚ ਸ਼ਾਮਲ ਹੋ ਕੇ ਖੁਸ਼ ਹੋ ਜਾਏ, ਉਹੀ ਅਸਲੀ ਇਨਸਾਨ ਵਾ, ਉਹੀ ਅਸਲੀ ਮਾਨਵ ਵਾ। ਤੇ ਸਾਨੂੰ ਵੀ ਆਪਣੇ ਅੰਦਰ ਦੀ ਸੋਚ ਨੂੰ ਬਦਲਣਾ ਪੈਣਾ ਵਾ, ਸਾਨੂੰ ਵੀ ਆਪਣੇ ਜਿਹੜੇ ਔਗਣ ਆ ਉਹਨਾਂ ਨੂੰ ਛੱਡਣਾ ਪੈਣਾ ਵਾ। ਤੇ ਜਦੋਂ ਔਗਣ ਨਿਕਲ ਜਾਣਗੇ ਤੇ ਫਿਰ ਸਾਡੇ ਚੋਂ ਜਿਹੜੀ ਆ ਪਸ਼ੂਪਨ ਆ ਨਾ, ਉਹ ਨਿਕਲ ਜਾਊਗਾ ਤੇ ਮਨੁੱਖਤਾ ਆ ਜਾਊਗੀ। ਇਹ ਜਿਹੜੇ ਔਗਣ ਹੁੰਦੇ ਨਾ ਸਾਡੇ, ਇਹ ਫੇਰ ਹੀ ਨਿਕਲਦੇ ਆ ਜਦੋਂ ਅਸੀਂ ਕਿਸੇ ਪੂਰਨ ਸੰਤ ਦੀ ਸੰਗਤ ਕਰਦੇ ਆ, ਕਿਸੇ ਪਹੁੰਚੇ ਹੋਏ ਫਕੀਰ ਦੀ ਸੰਗਤ ਕਰਦੇ ਆ, ਤੇ ਉਹਦੇ ਸਤਸੰਗ ਨਾਲ ਸਾਡੇ ਅੰਦਰੋਂ ਇਹ ਔਗਣ ਇਹ ਨਿਕਲ ਜਾਂਦੇ ਆ। ਤੇ ਮੈਨੂੰ ਆਸ ਆ ਕਿ ਅੱਜ ਦੀ ਜਿਹੜੀ ਅਸੀਂ ਸਾਖੀ ਤੁਹਾਡੇ ਨਾਲ ਸਾਂਝੀ ਕੀਤੀ ਆ, ਇਹ ਤੋਂ ਤੁਹਾਨੂੰ ਸਮਝ ਆ ਗਈ ਹੋਵੇਗੀ ਕਿ ਸਾਨੂੰ ਚੰਗੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਆ। ਚੰਗੇ ਲੋਕਾਂ ਦੀ ਸੰਗਤ ਕਰਾਂਗੇ ਤੇ ਸਾਡੇ ਔਗਣ ਬਾਹਰ ਨਿਕਲਣਗੇ, ਸਾਡੇ 'ਚ ਗੁਣ ਆਉਣਗੇ, ਅਸੀਂ ਗੁਣਾਂ ਦੇ ਧਾਰਨੀ ਬਣਾਂਗੇ।